ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਜਾ ਜਜਾਤੀ ਜੀ ਹੋਏ, ਜੋ ਕਿ ਪਿਛਲੇ ਸਮੇਂ ਵਿੱਚ ਇੱਕ ਬਹੁਤ ਹੀ ਪ੍ਰਸਿੱਧ ਰਾਜਾ ਸਨ, ਜਿਸ ਨੇ ਬੜੇ ਕਰਮ ਧਰਮ ਕੀਤੇ। ਧਰਤੀ ਤੇ ਇੱਕ ਸਿਰੇ ਤੋਂ ਜੱਗ ਕਰਨ ਆਰੰਭੇ, ਇੱਕ ਸਿਰੇ ਤੋਂ ਜੱਗ ਕਰਦੇ ਕਰਦੇ ਦੂਸਰੇ ਸਿਰੇ ਤੱਕ ਪਹੁੰਚੇ। ਕਮਾਨ ਚੜ੍ਹਾ ਕੇ ਬਾਣ ਮਾਰਨਾ, ਜਿੱਥੇ ਬਾਣ ਡਿੱਗੇ ਉੱਥੇ ਜਾ ਕੇ ਜੱਗ ਕਰਨਾ। ਇਸ ਤਰ੍ਹਾਂ ਉਹ ਇੱਕ ਸਿਰੇ ਤੋਂ ਲੈ ਕੇ ਧਰਤੀ ਦੇ ਦੂਜੇ ਸਿਰੇ ਤੀਕ ਬਾਣ ਮਾਰ ਮਾਰ ਜੱਗ ਕਰਦਾ ਰਿਹਾ। ਉਸ ਦਾ ਤਪ ਤੇ ਤੇਜ ਦੇਖ ਇੰਦਰ ਆਪਣਾ ਸਿੰਘਾਸਣ ਤਿਆਗ ਕੇ ਹੇਠਾਂ ਬੈਠ ਗਿਆ। ਆਪਣੇ ਗੁਰੂ ਬ੍ਰਹਸਪਤੀ ਪਾਸ ਜਾ ਕੇ ਬੇਨਤੀ ਕਰਨ ਲੱਗਾ ਕਿ ਮਹਾਰਾਜ, ਮੈਂ ਰਾਜੇ ਜਜਾਤੀ ਨੂੰ ਤਖਤ ਤੇ ਬਿਠਾਵਦਾ ਹਾਂ, ਕਿਉਂਕਿ ਉਸਨੇ ਬੜੇ ਯੋਗ ਜੱਗ ਕੀਤੇ ਹਨ, ਜਿਸ ਕਰਕੇ ਉਸਦਾ ਤਪ ਤੇਜ ਬੜਾ ਵੱਧ ਗਿਆ ਹੈ। ਮੈਂ ਸਹਾਰ ਨਹੀਂ ਸਕਦਾ, ਜਾਂ ਕੋਈ ਤੁਸੀਂ ਇਸ ਤਰ੍ਹਾਂ ਦਾ ਉਪਾਅ ਦੱਸੋ। ਤਦ ਇਸ ਦੇ ਗੁਰੂ ਨੇ ਕਿਹਾ ਕਿ ਤੂੰ ਉਸ ਪਾਸ ਜਾ ਕੇ ਇਸ ਦੀ ਵਡਿਆਈ ਕਰ, ਇਸ ਨੂੰ ਸੁਣ ਕੇ ਉਹ ਹੰਕਾਰ ਵਿੱਚ ਆ ਜਾਵੇਗਾ। ਫਿਰ ਤੁਸੀਂ ਪੁੱਛਣਾ ਕਿ ਮਹਾਰਾਜ, ਉਹ ਕਿਹੜੇ ਕਰਮ ਹਨ ਜਿਨ੍ਹਾਂ ਕਰਕੇ ਆਪ ਇਸ ਸਮੇਂ ਐਡੇ ਵੱਡੇ ਉੱਚੀ ਪਦਵੀ ਦੇ ਉੱਤੇ ਪਹੁੰਚੇ ਹੋ। ਜਿਸ ਵੇਲੇ ਉਹ ਆਪਣੇ ਹੰਕਾਰ ਕਰਮਾਂ ਨੂੰ ਕਹੇਗਾ, ਤਤਕਾਲ ਹੀ ਤੇਰਾ ਤਾਪ ਤੇ ਜਾਂਦਾ ਰਹੇਗਾ। ਗੁਰਬਾਣੀ ਦਾ ਫਰਮਾਨ ਹੈ, ਤੀਰਥ ਵਰਤ ਔਰ ਦਾਨ ਕਰ, ਮਨ ਮੈਂ ਭਰੇ ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਤੀਰਥ ਵਰਤ ਔਰ ਦਾਨ ਕਰ, ਮਨ ਮੈਂ ਧਰੇ ਗੁਮਾਨ। ਉਸ ਪਰਮਾਤਮਾ ਦੀ ਭਜਨ ਬੰਦਗੀ ਨੂੰ ਛੱਡ ਕੇ ਤੀਰਥਾਂ ਦੇ ਇਸ਼ਨਾਨ, ਪੁੰਨ ਦਾਨ ਕਰਨੇ ਕਿ ਅਤੇ ਮਨ ਦੇ ਵਿੱਚ ਗੁਮਾਨ ਕਰਨਾ।
ਨਾਨਕ ਨਿਹਫਲ ਜਾਤਿ ਜਿਉ ਜਿਉ ਕੁੰਚ ਕੁੰਚਰ ਇਸ਼ਨਾਨ। ਨਾਨਕ ਜੀ ਕਹਿੰਦੇ ਨੇ, ਇਹ ਸਾਰੇ ਹੀ ਨਿਹਫਲ ਨੇ, ਜਿਉਂ ਭਾਵ ਕਿ ਜਿਵੇਂ ਹਾਥੀ ਇਸ਼ਨਾਨ ਕਰਕੇ ਉਸ ਤੋਂ ਬਾਅਦ ਸੁਆਹ ਮਿੱਟੀ ਆਪਣੇ ਪਿੰਡੇ ਉੱਤੇ ਪਾ ਦਿੰਦਾ ਹੈ, ਉਹ ਇਸ ਸਮਾਨ ਹਨ, ਜੇਕਰ ਮਨ ਦੇ ਵਿੱਚ ਹੰਕਾਰ ਜਾਂ ਗੁਮਾਨ ਆ ਗਿਆ। ਇੰਦਰ ਜੀ ਨੇ ਇਸੇ ਤਰ੍ਹਾਂ ਹੀ ਕੀਤਾ, ਤਿਸ ਪਰ ਆ ਕੇ ਉਸ ਦੀ ਬੜੀ ਵਡਿਆਈ ਕੀਤੀ, ਤਿਸ ਨੂੰ ਹੰਕਾਰ ਨੂੰ ਆਣ ਚੁੱਕਿਆ। ਜਦ ਇੰਦਰ ਨੇ ਉਹ ਕਰਮ ਪੁੱਛੇ ਜਿਨ੍ਹਾਂ ਕਰਕੇ ਸਵਰਗ ਵਿਖੇ ਪਹੁੰਚਾ ਸੀ, ਤਾਂ ਜਜਾਤੀ ਜੋ ਰਾਜਾ ਸੀ ਹੰਕਾਰ ਵਿੱਚ ਆ ਕੇ ਕਹਿਣ ਲੱਗਾ ਕਿ ਮੇਰੇ ਬਰਾਬਰ ਕੌਣ ਹੈ, ਕਿ ਮੇਰੇ ਬਰਾਬਰ ਕੌਣ ਹੈ, ਮੈਂ ਫਲਾਣਾ ਜੱਗ ਕੀਤਾ, ਅਮਕਾ ਪੁੰਨ ਕੀਤਾ। ਹੰਕਾਰ ਕਰਕੇ ਤਿਸਦੇ ਸਭ ਪੁੰਨ ਨਸ਼ਟ ਹੋ ਗਏ ਤੇ ਤਪ ਤੇ ਜਾਂਦਾ ਰਿਹਾ, ਜਿਸ ਕਰਕੇ ਉਹ ਸਵਰਗਾਂ ਵਿੱਚੋਂ ਗਿਰਾਇਆ ਗਿਆ। ਵਾਹ ਓਏ ਹੰਕਾਰ! ਇਸ ਹੰਕਾਰ ਨੇ ਰਾਵਣ ਦਾ ਨਾਸ਼ ਕੀਤਾ, ਕੌਰਵਾਂ ਨੂੰ ਦੇਸ਼ ਪ੍ਰਦੇਸ਼ ਵਿੱਚ ਫਿਰਾਇਆ ਗਿਆ। ਜਿੱਥੇ ਜਿੱਥੇ ਵੀ ਇਸ ਦੁਸ਼ਟ ਨੇ ਪੈਰ ਪਾਇਆ, ਸਭ ਨੂੰ ਮਾਰ ਹੀ ਮੁਕਾਇਆ। ਪਰਮਾਤਮਾ ਅੱਗੇ ਬੇਨਤੀ ਕਰੋ ਕਿ ਇਸ ਪਾਪੀ ਹੰਕਾਰ ਤੋਂ ਪਿੱਛਾ ਛੁਡਾਵੇ, ਇਸ ਨੂੰ ਆਪਣੇ ਚਰਨਾਂ ਕਮਲਾਂ ਦੇ ਵਿੱਚ ਨਿਵਾਸ ਬਖਸ਼ੇ। ਜੋ ਸੰਗਤ ਜੀ, ਹੰਕਾਰ ਇੱਕ ਬਹੁਤ ਭੈੜੀ ਸ਼ੈ ਹੈ। ਹੰਕਾਰ ਕਰਨਾ ਬਹੁਤ ਹੀ ਮਾੜਾ ਹੈ। ਜੋ ਬੰਦਾ ਕਰਮ ਕਰਦਾ ਹੈ, ਉਹ ਕਮਾਉਂਦਾ ਹੈ, ਦਾਨ ਪੁੰਨ ਕਰਦਾ ਹੈ, ਉਸ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਫਲਾਨਾ ਕੰਮ ਕੀਤਾ, ਮੈਂ ਢਿਮਕਾ ਕੰਮ ਕੀਤਾ। ਸੋ ਉਸ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਣੇ ਕੰਮ ਕਾਜ ਹੈ ਜੋ ਭਗਤੀ ਵਗੈਰਾ ਸਭ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਕੇ ਹੀ ਕਰਨੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।